ਅੱਜ ਨਵੇਂ ਸਾਲ ਦੇ ਮੌਕੇ ਤੇ ਅਸੀਂ ਸਾਰੇ ਧਰਮਾਂ ਦੇ ਲੋਕ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਹੀ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਏ ਹਾਂ ਅਤੇ ਸਮਾਜ ਨੂੰ ਅੱਜ ਅਸੀਂ ਇਨਸਾਨੀਅਤ ਦਾ, ਆਪਸੀ ਭਾਈਚਾਰੇ ਦਾ ਮੈਸੇਜ ਦੇਣ ਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਇਸ ਮੰਚ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਆਮਦ ਦੇ ਉੱਪਰ ਲੱਖ ਲੱਖ ਮੁਬਾਰਕਬਾਦ ਦਿੰਦਾ। ਪਰਮਾਤਮਾ ਕਰੇ ਕਿ ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਖੇੜੇ ਅਤੇ ਪਰਿਵਾਰ ਦੇ ਵਿੱਚ ਤੰਦਰੁਸਤੀਆਂ, ਖੁਸ਼ੀਆਂ ਲੈ ਕੇ ਆਵੇ ਅਤੇ ਸਭ ਦੇ ਵਪਾਰ ਦੇ ਵਿੱਚ ਵਾਧਾ ਕਰੇ।
ਇਸ ਤੋਂ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਦੂਆ ਸਾਹਿਬ ਨੇ ਦੱਸਿਆ ਕਿ ਜਿਹੜਾ ਇਨਸਾਨੀਅਤ ਦਾ ਧਰਮ ਹੈ, ਉਹ ਸਭ ਤੋਂ ਵੱਡਾ ਧਰਮ ਹੈ। ਤੁਸੀਂ ਚਾਹੇ ਜਿੱਥੇ ਵੀ ਰਹਿੰਦੇ ਹੋ, ਹਨਾ, ਜਿੱਥੇ ਵੀ, ਕਿਹੜੇ ਸ਼ਹਿਰ ਦੇ ਵਿੱਚ, ਗਲੀ 'ਚ।
ਸਰ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਸਤੀਸ਼ ਕੁਮਾਰ ਦੂਆ, retired principal, Government Girls School, Khanna.
ਤੇ ਸਰ, ਅੱਜ ਨਵੇਂ ਸਾਲ ਦੇ ਮੌਕੇ ਤੇ ਕੀ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਸਾਂਝੀਵਾਲਤਾ ਦਾ, ਤੁਸੀਂ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋ?
ਅੱਜ ਨਵੇਂ ਸਾਲ ਦੇ ਮੌਕੇ ਤੇ ਅਸੀਂ ਸਾਰੇ ਧਰਮਾਂ ਦੇ ਲੋਕ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਹੀ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਏ ਹਾਂ ਅਤੇ ਸਮਾਜ ਨੂੰ ਅੱਜ ਅਸੀਂ ਇਨਸਾਨੀਅਤ ਦਾ, ਆਪਸੀ ਭਾਈਚਾਰੇ ਦਾ ਮੈਸੇਜ ਦੇਣ ਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਤੇ ਸਰ, ਤੁਹਾਡੇ ਵੱਲੋਂ ਇਹ ਕਿੰਨੇ ਕੁ ਸਮੇਂ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਹੈ?
ਹਾਂ, ਅਸੀਂ ਪਿਛਲੇ ਸਾਲਾਂ ਤੋਂ ਵੀ ਇਸ ਤਰ੍ਹਾਂ ਕਰ ਰਹੇ ਹੈਗੇ ਹਾਂ, ਪਰੰਤੂ ਹੁਣ ਸਾਡੇ ਜੋ ਸਹਿਯੋਗੀ ਇਕੱਠੇ ਹੋਏ ਨੇ ਤਾਂ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇਸ ਪਲੇਟਫਾਰਮ ਤੋਂ ਅਸੀਂ ਸਾਰੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਲੋਕ ਨੇ ਸਾਰੇ ਧਰਮਾਂ ਦੇ, ਉਹ ਇੱਕ ਹੈ। ਸਾਰਾ ਸਭ ਤੋਂ ਵੱਡਾ ਜਿਹੜਾ ਧਰਮ ਹੈ, ਉਹ ਇਨਸਾਨੀਅਤ ਦਾ ਧਰਮ ਹੈ। ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਸੁੱਖ ਦੁੱਖ ਦੇ ਵਿੱਚ ਜਿਹੜੀ ਸਹਾਇਤਾ ਕਰਨੀ ਚਾਹੀਦੀ ਹੈਗੀ ਹੈ।
ਹੁਣ ਜਿਵੇਂ ਤੁਸੀਂ ਇਹ ਬਲੱਡ ਦਾਨ ਕੀਤਾ ਹੈ ਸਾਰੇ ਆਪਸ ਦੇ ਵਿੱਚ ਮਿਲ ਕੇ, ਇਹਦੇ ਨਾਲ ਤੁਸੀਂ ਕੀ ਸੰਦੇਸ਼ ਦੇ ਰਹੇ ਹੋ?
ਆਹ ਦੇਖੋ ਜੀ, ਮੈਂ ਇੱਕ ਸਲਾਈਡ ਦਿਖਾਉਣਾ ਚਾਹੂੰਗਾ। ਇਹ ਸਾਡੇ ਚਾਰਾਂ ਦਾ ਬਲੱਡ ਸੈਂਪਲ ਹੈ। ਇਹਦੇ ਵਿੱਚ ਸਾਡੇ ਚਾਰਾਂ ਦਾ ਜਿਹੜਾ ਖੂਨ ਦਾ ਰੰਗ ਹੈ, ਸਾਡਾ ਖੂਨ ਸਾਰਿਆਂ ਦਾ ਇੱਕ ਹੈ, ਖੂਨ ਦਾ ਰੰਗ ਇੱਕ ਹੈ, ਤਾਂ ਇਹ ਸਾਡਾ ਸਿੱਧ ਕਰਦਾ ਹੈ ਕਿ ਸਾਡੇ ਜਿਹੜੇ ਸਾਰੇ ਧਰਮ ਨੇ, ਸਾਡੇ ਸਾਰਿਆਂ ਦਾ ਜਿਹੜਾ ਭਾਈਚਾਰਾ ਹੈ ਇੱਕ ਹੈ। ਅਸੀਂ ਅੱਜ ਇਸ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਾਰਿਆਂ ਦਾ ਧਰਮਾਂ ਦਾ ਸਾਡਾ ਜਿਹੜਾ ਖੂਨ ਹੈ ਇੱਕ ਹੈ ਤੇ ਖੂਨ ਦਾ ਰੰਗ ਇੱਕ ਹੈ। ਤਾਂ ਇਸ ਤਰ੍ਹਾਂ ਸਾਡੇ ਜਿਹੜੀ ਸਮਾਜ ਦੇ ਵਿੱਚ ਸਾਡਾ ਆਪਸੀ ਭਾਈਚਾਰਾ, ਸਾਡੀ ਜਿਹੜੀ ਸਾਂਝ ਹੈ, ਉਹ ਵੀ ਸਾਡੀ ਇੱਕ ਹੈ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ, ਮੈਂ ਪੇਸ਼ੇ ਤੋਂ ਐਡਵੋਕੇਟ ਹਾਂ। ਇਸ ਮੰਚ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਆਮਦ ਦੇ ਉੱਪਰ ਲੱਖ ਲੱਖ ਮੁਬਾਰਕਬਾਦ ਦਿੰਦਾ। ਪਰਮਾਤਮਾ ਕਰੇ ਕਿ ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਖੇੜੇ ਅਤੇ ਪਰਿਵਾਰ ਦੇ ਵਿੱਚ ਤੰਦਰੁਸਤੀਆਂ ਖੁਸ਼ੀਆਂ ਲੈ ਕੇ ਆਵੇ ਅਤੇ ਸਭ ਦੇ ਵਪਾਰ ਦੇ ਵਿੱਚ ਵਾਧਾ ਕਰੇ।
ਤੇ ਸਰ, ਤੁਹਾਡਾ ਇਕੱਠੇ ਹੋਣ ਦਾ ਕੀ ਮਕਸਦ ਕੀ ਸੀ, ਕੀ ਮੋਟਿਵ ਸੀ?
ਅਸੀਂ ਇਸ ਮੰਚ ਤੋਂ ਅੱਜ ਇਕੱਠੇ ਹੋਏ ਹਾਂ। ਕਹਿੰਦੇ ਵੀ ਧਰਮ ਸਾਰਿਆਂ ਦੇ ਅਲੱਗ-ਅਲੱਗ ਹੋ ਸਕਦੇ ਆ, ਪਰ ਇਨਸਾਨੀਅਤ ਦਾ ਧਰਮ ਜਿਹੜਾ ਹੈਗਾ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਿਮ ਹੈ, ਚਾਹੇ ਕਿਸੇ ਵੀ ਹੋਰ ਈਸਾਈ ਹੈ, ਕਿਸੇ ਵੀ ਹੋਰ ਧਰਮ ਨਾਲ ਸੰਬੰਧ ਰੱਖਦਾ, ਪਰ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਦਾ ਹੁੰਦਾ ਹੈ। ਅਸੀਂ ਇਸ ਮੰਚ ਤੋਂ ਇਕੱਠੇ ਹੋ ਕੇ ਇੱਕ ਇਨਸਾਨੀਅਤ ਦੇ ਨਾਤੇ ਹੀ ਇੱਕ ਇੱਕ ਇਨਸਾਨੀਅਤ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ, ਮੈਨੂੰ ਜੋ ਲੱਗਦਾ ਵੀ ਖਤਮ ਹੁੰਦੀ ਜਾ ਰਹੀ ਹੈ, ਉਹਨੂੰ ਇਕੱਠੇ ਕਰਨ ਦੇ ਪ੍ਰਤੀ ਅਸੀਂ ਜਾਗਰੂਕ ਕਰਨ ਲਈ ਇੱਥੇ ਇਕੱਠੇ ਹੋਏ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਦਿਲਸ਼ਾਦ ਰਾਣਾ, ਕ੍ਰਿਕਟ ਕੋਚ।
ਜੀ।
ਹਾਂਜੀ।
ਤੁਹਾਡੇ ਤੁਸੀਂ ਸਾਰੇ ਜਣੇ ਇੱਕ ਮੰਚ ਤੇ ਇਕੱਠੇ ਹੋ, ਹਿੰਦੂ, ਮੁਸਲਿਮ, ਸਿੱਖ, ਈਸਾਈ, ਤੇ ਸਾਡਾ ਕੀ ਮੈਸੇਜ ਸੀਗਾ, ਕਿ ਕਿੱਦਾਂ ਦਾ ਉਪਰਾਲਾ ਰਹੂਗਾ ਤੁਹਾਡਾ ਇਹ ਸਮਾਜ?
ਇਸ ਤੋਂ ਪਹਿਲਾਂ ਵੀ ਪ੍ਰਿੰਸੀਪਲ ਸਾਹਿਬ ਦੂਆ ਸਾਹਿਬ ਨੇ ਦੱਸਿਆ ਕਿ ਜਿਹੜਾ ਇਨਸਾਨੀਅਤ ਦਾ ਧਰਮ ਹੈ, ਉਹ ਸਭ ਤੋਂ ਵੱਡਾ ਧਰਮ ਹੈ। ਤੁਸੀਂ ਚਾਹੇ ਜਿੱਥੇ ਵੀ ਰਹਿੰਦੇ ਹੋ, ਹਨਾ, ਜਿੱਥੇ ਵੀ ਕਿਹੜੇ ਸ਼ਹਿਰ ਦੇ ਵਿੱਚ, ਗਲੀ 'ਚ, ਮੁਹੱਲੇ 'ਚ, ਉੱਥੇ ਤੁਹਾਨੂੰ ਜਿਹੜੇ ਵੀ ਲੋੜਵੰਦ ਵਿਅਕਤੀ ਨੇ ਜਾਂ ਪਰਿਵਾਰ ਨੇ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਉਹ ਕਿਸੇ ਵੀ ਜਾਤੀ ਆਧਾਰਿਤ ਤੇ, ਧਰਮ ਦੇ ਆਧਾਰ ਤੇ ਨਹੀਂ ਹੋਣੀ ਚਾਹੀਦੀ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਹੜਾ ਮਨੁੱਖ ਹੈ, ਬਹੁਤ ਜ਼ਿਆਦਾ ਸੈਲਫਿਸ਼ ਹੋ ਗਿਆ, ਮਤਲਬੀ ਹੋ ਗਿਆ। ਉਹ ਕਈ ਚੀਜ਼ਾਂ ਨੂੰ ਵੈਸੇ ਹੀ ਇਗਨੋਰ ਕਰ ਦਿੰਦਾ ਕਿ ਮੈਂ ਇਸ ਚੀਜ਼ ਤੋਂ ਕੀ ਲੈਣਾ। ਪਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਚਾਹੇ ਆਪਾਂ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਹੋਈਏ, ਪਰ ਜਿਹੜਾ ਇਨਸਾਨੀਅਤ ਦਾ ਧਰਮ ਹੈ, ਉਹ ਸਭ ਤੋਂ ਵੱਡਾ ਧਰਮ ਹੈ। ਸਾਡੇ ਗੁਰੂਆਂ ਨੇ, ਪੀਰਾਂ ਨੇ, ਫਕੀਰਾਂ ਨੇ, ਸਾਰਿਆਂ ਨੇ ਇਹੀ ਸਾਂਝੀਵਾਲਤਾ ਦੀ ਦਾ ਸੰਦੇਸ਼ ਦਿੱਤਾ ਕਿ ਮਨੁੱਖ ਨੂੰ ਆਪਣੇ ਹਰ ਇੱਕ ਦੋਸਤਾਂ ਨਾਲ, ਮਿੱਤਰਾਂ ਨਾਲ, ਹਨਾ, ਦੁਸ਼ਮਣਾਂ ਨਾਲ ਵੀ, ਈਵਨ ਕਿ ਉਹਨਾਂ ਨੂੰ ਵੀ ਆਪਣੇ ਨਾਲ ਰਹਿਣਾ ਚਾਹੀਦਾ, ਉਹਨਾਂ ਨੂੰ ਆਪਣੀ ਗੱਲ ਰੱਖਣੀ ਚਾਹੀਦੀ ਹੈ ਤੇ ਇਨਸਾਨੀਅਤ ਦੇ ਤੌਰ ਦੇ ਉੱਤੇ ਸਭ ਨੂੰ ਆਪਣਾ ਇੱਕ ਵਧੀਆ ਸੰਦੇਸ਼ ਦੇਣਾ ਚਾਹੀਦਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮੇਸ਼ ਹੈ, ਰਮੇਸ਼ ਫਰਾਂਸਿਸ।
ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਰੇ ਅੱਜ ਇੱਕ ਮੰਚ ਤੇ ਇਕੱਠੇ ਹੋ ਕੇ ਨਵੇਕਲੀ ਜਿਹੀ ਜਿਹੜੀ ਹੈਗੀ ਹੈ ਪਹਿਲ ਕੀਤੀ ਗਈ ਹੈ ਤੁਹਾਡੇ ਵੱਲੋਂ।
ਪਹਿਲਾਂ ਤਾਂ ਮੈਂ ਅਸੀਂ ਸਾਰੇ ਸਾਰੇ ਧਰਮਾਂ ਤੋਂ ਇੱਥੇ ਇਕੱਠੇ ਹੋਏ ਹਾਂ, ਪੂਰੀ ਦੁਨੀਆ ਨੂੰ ਇੱਕ ਸੰਦੇਸ਼ ਦਿੰਦੇ ਹਾਂ। ਅੱਜ ਸਾਰੇ ਧਰਮਾਂ ਵੱਲੋਂ ਸਭ ਨੂੰ ਨਵੇਂ ਸਾਲ ਦੀ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸੋ ਇੱਥੇ ਮੈਂ ਕਹਿਣਾ ਚਾਹੁੰਦਾ ਇੱਕ ਸੰਦੇਸ਼ ਦੇ ਰੂਪ ਵਿੱਚ, ਹਿੰਦੂ ਵੀ ਮੈਂ, ਮੁਸਲਮਾਨ ਵੀ ਮੈਂ, ਸਿੱਖ ਵੀ ਮੈਂ ਤੇ ਈਸਾਈ ਵੀ ਮੈਂ, ਖੁਦਾ ਦਾ ਬਣਾਇਆ ਹੋਇਆ ਇਨਸਾਨ ਵੀ ਮੈਂ। ਅਸੀਂ ਕਈ ਵਾਰ ਇਨਸਾਨ ਹੁੰਦੇ ਹੋਏ ਵੱਖ-ਵੱਖ ਧਰਮਾਂ ਦੇ ਵਿੱਚ ਅਲੱਗ ਹੋ ਸਕਦੇ ਹਾਂ, ਪਰ ਸਾਡੀ ਇਨਸਾਨੀਅਤ ਇੱਕ ਆ। ਜਿਹੜਾ ਖੂਨ ਆ ਉਹਦੇ ਗਰੁੱਪ ਅਲੱਗ ਹੋ ਸਕਦੇ ਆ, ਪਰ ਉਹਦਾ ਰੰਗ ਇੱਕ ਆ। ਸਾਡੇ ਭੇਸ ਭੂਸ਼ਾ ਅਲੱਗ ਹੋ ਸਕਦੀ ਆ, ਪਰ ਇਨਸਾਨੀਅਤ ਜਿਹੜੀ ਇੱਕ ਆ। ਸੋ ਇਨਸਾਨੀਅਤ ਦਾ ਅਸੀਂ ਸੰਦੇਸ਼ ਦਿੰਦੇ ਹਾਂ ਸਾਰੀ ਦੁਨੀਆ ਨੂੰ, ਬਿਨਾਂ ਲੜੇ ਝਗੜੇ ਸਾਰੇ ਇੱਕ ਦੂਜੇ ਨਾਲ ਮਿਲ ਕੇ ਭਾਈਚਾਰਕ ਸਾਂਝ ਦੇ ਵਿੱਚ ਬੰਧੇ ਰਹੋ ਇੱਕ ਕੜੀ ਦੇ ਵਿੱਚ।